ਦੇਖਦੇ ਆ ਬੱਚੇ ਜਿਹੜੇ ਆ ਦੰਦ ਆਣੇ ਸ਼ੁਰੂ ਹੁੰਦੇ ਆ ਤੇ ਉਸ ਤੋਂ ਬਾਅਦ ਦੰਦ ਆਉਂਦੇ ਆ ਤੇ ਉਸ ਤੋਂ ਬਾਅਦ ਦੰਦ ਕਾਲੇ ਪੈ ਜਾਂਦੇ ਆ। ਕਈ ਬੱਚਿਆਂ ਦੇ ਮੈਂ ਦੇਖ ਰਿਹਾ, ਪਹਿਲਾਂ ਤਾਂ ਬਹੁਤ ਘੱਟ ਹੁੰਦੇ ਸੀ, ਦੰਦ ਕਾਲੇ ਹੋ ਜਾਂਦੇ ਆ, ਦੰਦ ਦਾ ਸਾਈਜ਼ ਛੋਟਾ ਹੋ ਜਾਂਦਾ ਹੈ। ਇਹ ਬੜੀਆਂ ਚੀਜ਼ਾਂ ਦੇਖਣ ਦੇ ਵਿੱਚ ਆ ਰਹੀਆਂ। ਇਸ ਦੇ ਪਿੱਛੇ ਕਾਰਨ ਇਹੀ ਹੈ ਵੀ ਸੌਫਟ ਡਰਿੰਕਸ ਤੇ ਚਿਪਸ ਨੇ ਜਾਂ ਹੋਰ ਕੁਝ ਹੈ?
ਸੌਫਟ ਡਰਿੰਕਸ ਤਾਂ ਭਾਜੀ ਬਾਅਦ ਚ ਆਉਂਦੇ ਆ। ਇਹਨੂੰ ਕਹਿੰਦੇ ਆ ਭਾਜੀ nursing bottle caries. Nursing bottle caries, ਜਦੋਂ ਬੱਚਾ ਜਨਮ ਲੈਂਦਾ ਹੈ, ਉਸ ਤੋਂ ਬਾਅਦ ਮਾਂ ਦਾ ਦੁੱਧ ਹੀ ਉਹਦੇ ਲਈ ਅੰਮ੍ਰਿਤ ਹੈ। ਪਹਿਲੇ 6 ਮਹੀਨੇ ਤਾਂ ਘੱਟੋ ਘੱਟ, ਉਸ ਤੋਂ ਬਾਅਦ ਹੀ ਉਹ ਪਾਣੀ ਪੀਣ ਲੱਗਦਾ ਹੈ। ਸੋ ਕਈ ਮਾਵਾਂ ਤਾਂ 6 ਮਹੀਨੇ ਦੁੱਧ ਪਿਲਾਉਂਦੀਆਂ ਨੇ, ਵੈਸੇ ਤਾਂ 2-3 ਸਾਲ ਬੱਚੇ ਨੂੰ ਦੁੱਧ ਪਿਲਾਉਂਦੀਆਂ ਨੇ ਮਾਵਾਂ, ਪਰ ਕਈ ਮਾਵਾਂ ਦੇ ਕੁਦਰਤੀ ਰੂਪ ਦੇ ਵਿੱਚ ਜਾਂ ਦੁੱਧ ਨਹੀਂ ਆਉਂਦਾ।
ਦੁੱਧ ਨਹੀਂ ਆਉਂਦਾ।
ਹੈ ਨਾ ਜੀ, ਫਿਰ ਉਹ ਮਿਲਕ ਦੇ ਫਾਰਮੂਲਾਜ਼ ਜਿਹੜੇ ਹੈਗੇ ਆ ਉਹ, ਜਾਂ ਫਿਰ ਗਾਂ ਦਾ ਦੁੱਧ ਜਾਂ ਬੱਕਰੀ ਦਾ ਦੁੱਧ, ਉਹ ਬੋਟਲ ਫੀਡਿੰਗ ਕਰਦੀਆਂ। ਬੱਚਾ ਬੋਟਲ ਮੂੰਹ 'ਚ ਪਾ ਕੇ ਸੌਂ ਜਾਂਦਾ ਹੈ। ਜਦੋਂ ਤਾਂ ਉਹ ਮਾਂ ਦਾ ਦੁੱਧ ਪੀਂਦਾ ਹੈ, ਤਾਂ ਮਾਂ ਦਾ ਦੁੱਧ ਬੱਚਾ ਜਿੰਨੀ ਦੇਰ ਸਕਲਿੰਗ ਇਫੈਕਟ, ਜਿੰਨੀ ਦੇਰ ਉਹ ਚੁੰਘਦਾ ਮਾਂ ਦਾ ਦੁੱਧ, ਉਨੀ ਦੇਰ ਹੀ ਦੁੱਧ ਆਏਗਾ। ਜਿੱਦਾਂ ਹੀ ਬੱਚਾ ਸੌਂ ਗਿਆ, ਉਹਨੇ ਸਕਸ਼ਨ ਉਹਦੀ ਖਤਮ ਹੋ ਗਈ, ਉਹਨੇ ਚੁੰਘਣਾ ਬੰਦ ਕਰ ਦਿੱਤਾ, ਤਾਂ ਦੁੱਧ ਆਣਾ ਬੰਦ ਹੋ ਜਾਏਗਾ ਕੁਦਰਤੀ। ਠੀਕ ਹੈ ਜੀ। ਤਾਂ ਬੱਚੇ ਦੇ ਮੂੰਹ 'ਚ ਕੋਈ ਵੀ ਐਕਸਟਰਾ ਡ੍ਰੌਪ ਨਹੀਂ ਗਿਆ, ਠੀਕ ਹੈ, ਜਿਸ ਕਰਕੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬੱਚਾ ਸੌਂ ਗਿਆ, ਸਵੇਰੇ ਉੱਠੇਗਾ, ਉਹਦੇ ਦੰਦ ਠੀਕ ਨੇ। ਹੁਣ ਆ ਜਾਓ ਤੁਸੀਂ ਬੋਟਲ ਫੀਡਿੰਗ 'ਚ। ਬੋਟਲ ਫੀਡਿੰਗ, ਬੱਚਾ ਬੋਟਲ ਲੈ ਰਿਹਾ ਹੈ, ਬੱਚਾ ਪੀਂਦਾ ਪੀਂਦਾ ਸੌਂ ਗਿਆ। ਬੋਤਲ ਦੇ ਵਿੱਚ ਭਾਜੀ ਕੋਈ ਮਕੈਨਿਜ਼ਮ ਨਹੀਂ ਹੈਗਾ ਕਿ ਦੁੱਧ ਰੁਕ ਜਾਏ ਬੱਚਾ ਜਦੋਂ ਸੌਂ ਗਿਆ। ਬੱਚਾ ਜਿੱਦਾਂ ਹੀ ਸੌਂਏਗਾ, ਉਹ ਸਕਸ਼ਨ ਇੱਕ ਵਾਰੀ ਆਪਣੀ ਛੱਡੇਗਾ, ਇੱਕ ਵਾਰੀ ਬੋਟਲ 'ਚ ਹਵਾ ਭਰੇਗੀ, ਉਸ ਤੋਂ ਬਾਅਦ ਉਹਦੇ 'ਚ ਡ੍ਰੌਪ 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 ਡਿੱਗਦਾ ਰਹੇਗਾ। ਉਹ ਬੱਚਿਆਂ ਦੇ ਉੱਪਰਲੇ ਦੰਦਾਂ ਦੇ ਉੱਤੇ ਡਿੱਗਦਾ ਰਹਿੰਦਾ ਹੈ। ਥੋੜੀ ਦੇਰ ਉਹ ਬੋਟਲ ਡਿੱਗ ਪੈਂਦੀ ਹੈ, ਪਰ ਉਹ ਉਸ ਡਿੱਗਣ ਤੋਂ ਪਹਿਲਾਂ ਉਹ ਬੱਚਿਆਂ ਦੇ ਦੰਦਾਂ ਦੇ ਉੱਤੇ ਇੱਕ ਪਰਤ ਦੁੱਧ ਦੀ ਜੰਮ ਜਾਂਦੀ ਹੈ, ਉਹ ਡਿਪੋਜ਼ਿਟ ਹੋ ਜਾਂਦੀ ਹੈ। ਹੁਣ ਉਹਦੇ 'ਚ ਦੁੱਧ ਤਾਂ ਹੈਗਾ ਹੀ ਹੈਗਾ, ਉਲਟਾ ਮਿੱਠਾ ਵੀ ਹੈ। ਮਾਂ ਦੇ ਦੁੱਧ 'ਚ ਕੋਈ ਮਿੱਠਾ ਨਹੀਂ ਹੈ, ਜਾਂ ਫਿਰ ਉਹ ਮਿਠਾਸ ਹੈ ਜਿਹੜੀ ਉਹ ਸਾਡੀ ਨੈਚੁਰਲ ਹੈ। ਇਹ ਜਿਹੜਾ ਮਿੱਠਾ ਅਸੀਂ ਐਡ ਕੀਤਾ ਹੈ, ਉਹ ਤੁਹਾਡੇ ਦੰਦਾਂ ਦੇ ਬੱਚੇ ਦੇ ਉੱਤੇ ਜੰਮ ਗਿਆ। ਬੱਚੇ ਦੇ ਤਾਂ ਦੰਦ ਅਜੇ ਆਏ ਹੀ ਹੈ, ਅਜੇ ਜਿਹਨੂੰ ਕੱਚਾਪਣ ਕਹਿ ਲਓ, ਉਹਦੇ ਉੱਤੇ ਉਹ ਚੀਜ਼ ਜੰਮ ਜਾਂਦੀ ਹੈ। ਨਾ ਤਾਂ ਅਸੀਂ ਬੱਚੇ ਨੂੰ ਬ੍ਰਸ਼ ਕਰਾ ਸਕਦੇ, ਉਹ ਦੰਦ ਉਹਦੇ ਜੰਮਣੇ ਉੱਤੋਂ ਹੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹਨੂੰ ਨਰਸਿੰਗ ਬੋਟਲ ਕੇਰੀਜ਼ ਕਿਹਾ ਜਾਂਦਾ ਹੈ। ਨਰਸਿੰਗ ਬੋਟਲ ਕੇਰੀਜ਼ ਕਈ ਬੱਚਿਆਂ 'ਚ ਇਸ ਲੈਵਲ ਤੱਕ ਚਲੇ ਜਾਂਦੇ ਨੇ, ਪੂਰੇ ਦੇ ਪੂਰੇ ਦੰਦ ਹੀ ਖਰਾਬ ਖਰਾਬ ਹੋ ਜਾਂਦੇ ਆ ਭਾਜੀ, ਪੂਰੇ ਦੇ ਪੂਰੇ ਦੰਦ ਡੈਮੇਜ ਹੋ ਜਾਂਦੇ ਨੇ। ਸਾਨੂੰ ਰੂਟ ਕਨਾਲ ਟਰੀਟਮੈਂਟਸ ਵੀ, ਜਿਵੇਂ ਪਲਪੈਕਟਮੀ ਜਾਂ ਪਲਪੋਟਮੀ, ਕੁਝ ਟਰੀਟਮੈਂਟਸ ਹੁੰਦੇ ਨੇ, ਉਹ ਕਰਕੇ ਕਈਆਂ ਦੇ ਉੱਤੇ ਸਾਨੂੰ ਕੈਪਿੰਗਸ ਤੱਕ ਦੇਣੀਆਂ ਪੈ ਜਾਂਦੀਆਂ।
ਬੋਟਲ ਦੇ ਵਿੱਚ ਦੁੱਧ ਪੀਣਾ ਇੰਨਾ ਖਤਰਨਾਕ ਹੋ ਸਕਦਾ?
ਬਿਲਕੁਲ ਭਾਜੀ। ਸੋ ਜੇ ਮਾਂ ਬੱਚੇ ਨੂੰ ਦੁੱਧ ਪਿਲਾ ਸਕਦੀ ਹੈ, ਉਹਨੂੰ ਦੁੱਧ ਆ ਰਿਹਾ, ਤਾਂ ਉਹਨੂੰ ਦੁੱਧ ਪਿਲਾਉਣਾ ਚਾਹੀਦਾ ਹੈ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿਹੜੀ ਮਾਂ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਉਹਨੂੰ ਬ੍ਰੈਸਟ ਕੈਂਸਰ ਹੋਣ ਦੇ ਬਹੁਤ ਘੱਟ ਚਾਂਸ ਨੇ, ਨਾ ਮਾਤਰ ਨੇ।
ਉਲਟਾ ਹੈ, ਲੋਕ ਉਲਟਾ ਸੋਚਦੇ ਆ ਕਿ ਮੈਂ ਦੁੱਧ ਪਿਲਾਉਂਗੀ ਤਾਂ ਸ਼ਾਇਦ ਕੋਈ ਫਿਗਰ ਨੂੰ ਪ੍ਰੋਬਲਮ ਆਊਗੀ ਜਾਂ ਵਗੈਰਾ ਵਗੈਰਾ। ਸੋ ਕੁਦਰਤ ਦੇ ਬੜੇ ਰੂਲਸ, ਉਸ ਤੋਂ ਵੱਡਾ ਤਾਂ ਆਰਕੀਟੈਕਟ ਹੀ ਕੋਈ ਨਹੀਂ ਹੈਗਾ ਕੁਦਰਤ ਰੱਬ ਤੋਂ। ਸੋ ਜੇ ਬੱਚਾ ਮਾਂ ਦਾ ਦੁੱਧ ਪੀਏਗਾ, ਮਾਂ ਵੀ ਹੈਲਦੀ ਰਹੇਗੀ, ਬੱਚਾ ਤਾਂ ਹੈਲਦੀ ਰਹੇਗਾ ਹੀ ਰਹੇਗਾ। ਸਗੋਂ ਜਦੋਂ ਬੱਚੇ ਨੂੰ ਮਾਂ ਦੁੱਧ ਨਹੀਂ ਪਿਲਾਉਂਦੀ, ਉਹਨੂੰ ਸਗੋਂ ਪ੍ਰੋਬਲਮਸ ਆਉਂਦੀਆਂ ਨੇ। ਬੱਚੇ ਨੂੰ ਵੀ ਪ੍ਰੋਬਲਮ, ਬੱਚੇ ਦਾ ਦੁੱਧ ਵਾਲੀਆਂ ਜਿਹੜੀਆਂ ਹੈਗੀਆਂ ਨੇ ਹੈਗੀਆਂ ਨੇ। ਸੋ ਜੇ ਹੋ ਸਕਦਾ ਤਾਂ ਬੱਚੇ ਨੂੰ ਦੁੱਧ ਬੋਟਲ ਚੋਂ ਅਵੋਇਡ ਕਰਨਾ ਚਾਹੀਦਾ। ਜਿਹੜੇ ਕੇਸਾਂ 'ਚ ਅਸੀਂ ਨਹੀਂ ਕਰ ਸਕਦੇ ਭਾਜੀ, ਕੁਝ ਕੇਸਿਸ 'ਚ ਨੇ ਕਿ ਮਾਂ ਨੂੰ ਦੁੱਧ ਹੀ ਨਹੀਂ ਬਣ ਰਿਹਾ, ਫਿਰ ਉਹ ਬੱਚੇ ਦੀ ਮਜਬੂਰੀ ਹੈ ਪੀਣਾ, ਹੈ ਨਾ। ਫਿਰ ਉਸ ਤੋਂ ਬਾਅਦ ਤੁਸੀਂ ਕਾਟਨ ਦੇ ਨਾਲ ਜਦੋਂ ਬੱਚਾ ਸੌਂ ਗਿਆ, ਕਾਟਨ ਲਓ, ਗਿੱਲੀ ਕਰਕੇ ਉਹਦੇ ਦੰਦਾਂ ਨੂੰ ਸਾਫ਼ ਕਰ ਦਿਓ ਸੌਣ ਤੋਂ ਬਾਅਦ।
ਸੌਂ
ਜਾਂ ਮਾਂ ਆਪਣੀ ਚੁੰਨੀ, ਕਾਟਨ ਦੀ ਚੁੰਨੀ ਨਾਲ ਸਾਫ਼ ਪਾਣੀ 'ਚ ਉਹਨੂੰ ਸਾਫ਼ ਕਰਕੇ ਦੰਦਾਂ ਨੂੰ ਸਾਫ਼ ਕਰ ਦੇ। ਇੰਨਾ ਕੁ ਕੰਮ ਸਾਨੂੰ ਕਰਨਾ ਪਏਗਾ। ਜੇ ਅਸੀਂ ਇੰਨਾ ਕੁ ਕਰਾਂਗੇ ਤਾਂ ਅਸੀਂ ਬੱਚੇ ਦੇ ਨਰਸਿੰਗ ਬੋਟਲ ਕੇਰੀਜ਼ ਤੋਂ ਅਸੀਂ ਬਚ ਸਕਦੇ ਹਾਂ। ਇਹ ਹੁੰਦਾ ਭਾਜੀ ਨਰਸਿੰਗ ਬੋਟਲ ਕੇਰੀਜ਼। ਇਸ ਤਰ੍ਹਾਂ ਦੰਦ ਉੱਤੋਂ ਖਰਾਬ ਹੋ ਜਾਂਦੇ ਆ, ਦੰਦ ਕਾਲੇ ਹੋ ਜਾਂਦੇ ਆ। ਠੀਕ ਹੈ ਜੀ। ਸੋ ਇੱਕ ਤਾਂ ਇਹ ਬੱਚਿਆਂ ਨੂੰ ਜਿਹੜੀ ਵੱਡੀ ਪ੍ਰੋਬਲਮ ਆਉਂਦੀ ਹੈ। ਦੂਸਰੀ ਪ੍ਰੋਬਲਮ ਜਿਹੜੀ ਅਸੀਂ ਲੋਕ ਧਿਆਨ ਨਹੀਂ ਦਿੰਦੇ, ਬੱਚੇ ਸੌਣ ਲੱਗੇ ਮੂੰਹ ਦੇ ਵਿੱਚ ਅੰਗੂਠਾ ਪਾਉਂਦੇ ਆ।
ਬਹੁਤ ਜ਼ਿਆਦਾ ਬੱਚੇ ਕਰ।
ਹਾਂ, ਥੰਬ ਸਕਿੰਗ ਕਹਿੰਦੇ ਇਹਨੂੰ। ਵੈਸੇ ਤਾਂ ਇਹਦਾ ਕਾਰਨ ਲੱਭਣਾ ਚਾਹੀਦਾ ਹੈ। ਜਿਹੜੇ ਬੱਚੇ ਡਰਦੇ ਆ, ਜਿਹੜੇ ਮਾਪੇ ਬੱਚਿਆਂ ਨੂੰ ਜ਼ਿਆਦਾ ਘੂਰਦੇ ਆ, ਉਹ ਬੱਚੇ ਡਰ ਕੇ, ਜਾਂ ਜਿਨ੍ਹਾਂ ਦੀ ਮਾਂ ਦੂਰ ਹੁੰਦੀ ਹੈ, ਮਾਂ ਦੇ ਨਾਲ ਜਦੋਂ ਬੱਚਾ ਸੌਂਦਾ ਉਦੋਂ ਅੰਗੂਠਾ ਮੂੰਹ 'ਚ ਘੱਟ ਪਾਉਂਦਾ। ਪਰ ਜੇ ਮਾਂ ਤੋਂ ਦੂਰ ਤੁਸੀਂ ਉਹਨੂੰ ਕਰਦੇ ਹੋ ਤਾਂ ਉਹ ਆਪਣੀ ਮਾਂ ਦੀ ਫੀਲਿੰਗ ਲੱਭਦਾ ਹੈ ਤੇ ਅੰਗੂਠਾ ਮੂੰਹ 'ਚ ਪਾਉਂਦਾ ਹੈ। ਪਰ ਹੌਲੀ ਹੌਲੀ ਉਹਦੀ ਇਹ ਆਦਤ ਬਣ ਜਾਂਦੀ ਹੈ। ਤੁਸੀਂ ਬੱਚੇ ਦਾ ਮੂੰਹ 'ਚੋਂ ਅੰਗੂਠਾ ਕੱਢੋਗੇ, ਉਹ ਸੋਏਗਾ ਨਹੀਂ।
ਬਿਲਕੁਲ ਸਹੀ ਗੱਲ।
ਉਹਨੂੰ ਆਪਣੀ ਮਾਂ ਦਾ ਅਹਿਸਾਸ ਕਰਾਉਂਦਾ ਅੰਗੂਠਾ। ਪਰ ਅੰਗੂਠੇ ਨਾਲ ਹੋਏਗਾ ਕੀ, ਜਿਹੜਾ ਤੁਹਾਡਾ ਤਾਲੂ ਹੈ, ਪੈਲੇਟ ਹੈ, ਉਹ ਉੱਤੇ ਨੂੰ ਪੁਸ਼ ਹੋਣਾ ਸ਼ੁਰੂ ਹੋ ਜਾਏਗਾ। ਇਹਨੂੰ ਕਹਿੰਦੇ ਨੇ ਡੀਪ ਪੈਲੇਟ। ਜਦੋਂ ਤਾਲੂਆ ਉੱਤੇ ਜਾਏਗਾ, ਜਿਹੜੇ ਦੰਦ ਇਸ ਤਰ੍ਹਾਂ ਸੀਗੇ, ਤਾਲੂਆ ਦੇ ਉੱਤੇ ਜਾਣ ਨਾਲੋਂ ਦੰਦ ਇੱਦਾਂ ਚਲੇ ਜਾਣਗੇ। ਹੈ ਨਾ? ਮੰਨ ਲਓ ਤੁਹਾਡੇ ਦੰਦ ਇੱਥੇ ਨੇ, ਜਿਵੇਂ ਜਿਵੇਂ ਤਾਲੂਏ ਨੂੰ ਉੱਤੇ ਕਰਾਂਗੇ ਤਾਂ ਦੰਦ ਨੇੜੇ ਆ ਜਾਣਗੇ। ਤੁਸੀਂ ਦੇਖਿਆ ਹੋਣਾ ਕਈ ਬੱਚਿਆਂ ਦੇ ਮੂੰਹ ਇਦਾਂ ਤਿੱਖੇ ਜਿਹੇ ਹੋ ਜਾਂਦੇ ਆ, ਦੰਦ ਬਾਹਰ ਨੂੰ ਆ ਜਾਂਦੇ।
ਦੰਦ ਬਾਹਰ ਨੂੰ ਆਉਂਦੇ।
ਅੰਗੂਠਾ ਚੂਸਣ ਕਰਕੇ ਹੈ। ਸੋ ਜੇ ਤੁਸੀਂ ਟਾਈਮ ਨਾਲ ਬੱਚੇ ਨੂੰ ਅੰਗੂਠਾ ਚੂਸਣ ਦੀ ਬਿਮਾਰੀ ਤੋਂ ਰੋਕ ਲਓਗੇ, ਦਿੱਕਤ ਤੋਂ ਰੋਕ ਲਓਗੇ, ਤਾਂ ਤੁਹਾਨੂੰ ਬੱਚੇ ਦੇ ਤਾਰ ਨਹੀਂ ਪਾਉਣੀ ਪਏਗੀ। ਪਰ ਜੇ ਕਿਸੇ ਕਾਰਨ ਕਰਕੇ ਨੁਕਸਾਨ ਹੋ ਚੁੱਕਿਆ ਹੈ, ਡੀਪ ਪੈਲੇਟ ਹੋ ਚੁੱਕਿਆ, ਤਾਂ ਜਿੰਨਾ ਛੇਤੀ ਹੋ ਸਕਦਾ ਆਪਣੇ ਡੈਂਟਿਸਟ ਕੋਲ ਜਾਓ। ਜਿੱਦਾਂ ਸਾਡੇ ਕਲੀਨਿਕ ਦੇ ਵਿੱਚ ਇਸ ਚੀਜ਼ ਦੇ ਸਪੈਸ਼ਲਿਸਟ ਆਰਥੋਡੋਂਟਿਸਟ ਸਾਡੇ ਮੇਰੇ ਕਲੀਨਿਕ 'ਚ ਹੈਗੇ ਆ, ਤਾਂ ਅਸੀਂ ਉਹਨਾਂ ਨੂੰ ਅਪਲਾਇੰਸ ਬਣਾ ਕੇ ਦਿੰਦੇ ਆ, ਐਕਸਪੈਂਸ਼ਨ, ਮਤਲਬ ਤੁਹਾਡੇ ਜਬਾੜੇ ਨੂੰ ਦੁਬਾਰਾ ਜਿਹੜਾ ਉੱਚਾ ਹੋ ਗਿਆ ਉਹਨੂੰ ਐਕਸਪੈਂਡ ਕਰ ਦਿੰਦੇ ਆ। ਦੁਬਾਰਾ ਉਹ ਨੈਚੁਰਲ ਪੋਜੀਸ਼ਨ ਤੇ ਆ ਜਾਂਦਾ। ਬੱਚੇ ਦਾ ਜਿਹੜਾ ਮੂੰਹ ਤਿੱਖਾ ਹੋਣ ਕਰਕੇ ਦੰਦ ਬਾਹਰ ਚਲੇ ਗਏ ਸੀ, ਉਹ ਦੁਬਾਰਾ ਜਦੋਂ ਇਦਾਂ ਹੁੰਦਾ ਦੰਦ ਫੇਰ ਨਾਰਮਲ ਚਲੇ ਜਾਂਦੇ ਨੇ। ਪਰ ਇਹ ਹੋ ਸਿਰਫ ਉਸੇ ਉਮਰ 'ਚ ਸਕਦਾ ਜਿਸ ਉਮਰ 'ਚ ਬੱਚਾ ਗਰੋ ਕਰ ਰਿਹਾ। ਇਦਾਂ ਨਹੀਂ ਕਿ ਤੁਸੀਂ 30 35 ਸਾਲ ਦੀ ਉਮਰ 'ਚ ਜਾ ਕੇ ਹੁਣ ਅਪਲਾਇੰਸ ਨਹੀਂ ਲੱਗਣਗੇ, ਹੁਣ ਹੋਰ ਟ੍ਰੀਟਮੈਂਟ ਹੋਣਗੇ। ਸੋ ਬੱਚਿਆਂ ਦੇ ਵਿੱਚ ਇੱਕ ਤਾਂ ਤੁਹਾਨੂੰ ਨਰਸਿੰਗ ਬੋਟਲ ਕੇਰੀਜ਼ ਦੱਸਤੀ, ਇੱਕ ਤੁਹਾਡਾ ਅੰਗੂਠੇ ਵਾਲਾ ਹੋ ਗਿਆ।
ਤੀਸਰੀ ਗੱਲ ਹੋ ਗਈ ਕਿ ਬੱਚੇ ਜਿਵੇਂ ਚਿਪਸ ਖਾਂਦੇ ਆ ਤਾਂ ਉਹ ਦੰਦਾਂ ਦੇ ਉੱਤੇ ਫਸ ਜਾਂਦੇ ਆ।
ਚਿਪਸ ਫਸਦੇ ਆ।
ਹਾਂਜੀ, ਜੇ ਇਹ ਨਾ ਤੁਹਾਡੇ ਦੰਦ ਹੁੰਦੇ ਭਾਜੀ ਆਹ ਵਾਲੇ, ਇਹ ਦੰਦਾਂ ਦੇ ਵਿੱਚ ਇਦਾਂ ਦੀਆਂ ਆਹ ਲਾਈਨਸ ਹੁੰਦੀਆਂ ਨੇ।
ਉੱਪਰ।
ਇਹਨਾਂ ਨੂੰ ਕਸਪ ਕਹਿੰਦੇ ਆ, ਜਿਹੜੇ ਟਿੱਬੇ ਜਿਹੇ ਬਣੇ ਹੋਏ ਆ, ਜਿਹੜੇ ਆ ਵਿੱਚ ਆਹ ਘਾਟੀਆਂ ਜਿਹੀਆਂ ਬਣੀਆਂ ਹੋਈਆਂ ਨੇ ਪਹਾੜਾਂ ਦੇ, ਇਹਨੂੰ ਫਿਸ਼ਰਸ ਕਹਿੰਦੇ ਆ। ਪਿਟ ਐਂਡ ਫਿਸ਼ਰਸ। ਇਹ ਪਿੱਟ ਹੋ ਗਈ, ਇਹ ਫਿਸ਼ਰ ਹੋ ਗਏ। ਤਰੇੜਾਂ ਕਹਿ ਲਓ। ਜਦੋਂ ਤੁਸੀਂ ਖਾਣਾ ਖਾਂਦੇ ਹੋ ਤਾਂ ਇਹਨਾਂ ਤਰੇੜਾਂ ਦੇ ਵਿੱਚ ਖਾਣਾ ਫਸ ਜਾਂਦਾ ਹੈ, ਉਹਦੇ ਉੱਤੇ ਪਰਤ, ਉਹਦੇ ਉੱਤੇ ਪਰਤ ਫਸਦਾ ਜਾਂਦਾ, ਉਹ ਤਰੇੜ ਬਿਲਕੁਲ ਭਰ ਜਾਂਦੀ ਹੈ। ਤੁਸੀਂ ਬ੍ਰਸ਼ ਵੀ ਕਰਦੇ ਹੋ, ਬੱਚਾ ਕਿੰਨਾ ਕੁ ਚੰਗੀ ਤਰ੍ਹਾਂ ਬ੍ਰਸ਼ ਕਰ ਪਾਏਗਾ? ਉਹ ਤਰੇੜ ਚੋਂ ਨਹੀਂ ਨਿਕਲਦਾ ਹੈਗਾ ਖਾਣਾ। ਸੋ ਜੇ ਤੁਸੀਂ ਚਾਹੁੰਦੇ ਕਿ ਤੁਹਾਡੇ ਬੱਚੇ ਨੂੰ ਦੰਦਾਂ ਨੂੰ ਕੀੜਾ ਲੱਗੇ ਹੀ ਨਾ, ਤਾਂ ਕੀ ਕਰ ਸਕਦੇ ਹੋ? ਇੱਕ ਸਿੰਪਲ ਬੰਦੇ ਦੇ ਦਿਮਾਗ 'ਚ ਕੀ ਆਏਗਾ ਕਿ ਯਾਰ ਇਹ ਤਰੇੜ ਹੀ ਖਤਮ ਕਰ ਦਿਓ। ਇਸ ਤਰੇੜ ਨੂੰ ਭਰਨ ਦੇ ਟ੍ਰੀਟਮੈਂਟ ਨੂੰ ਕਹਿੰਦੇ ਨੇ ਪਿਟ ਐਂਡ ਫਿਸ਼ਰ ਸੀਲੈਂਟ। ਉਹਨੂੰ ਸੀਲ ਕਰ ਦਿੱਤਾ ਜਾਂਦਾ ਬਚਪਨ 'ਚ ਹੀ। ਜਿਹੜੀਆਂ ਤਰੇੜਾਂ ਨੇ, ਉਹਨੂੰ ਆਪਾਂ ਸੀਲ ਕਰ ਦਿੰਦੇ ਆ ਤਾਂ ਜੋ ਉੱਥੇ ਪਹਿਲਾਂ ਹੀ ਅਸੀਂ ਕੁਝ ਫਿਲ ਕਰ ਦਈਏ, ਜਿੱਥੇ ਗੰਦਗੀ ਭਰਨੀ ਸੀ ਉੱਥੇ ਗੰਦਗੀ ਜਾਏ ਹੀ ਨਾ। ਉਹਨੂੰ ਕਹਿੰਦੇ ਨੇ ਪਿਟ ਐਂਡ ਫਿਸ਼ਰ ਸੀਲੈਂਟ। ਇਸ ਚੀਜ਼ ਲਈ ਸਾਡੇ ਕਲੀਨਿਕ ਦੇ ਵਿੱਚ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਕੋਲ ਅਪਾਇੰਟਮੈਂਟਸ ਬੱਚੇ ਲੈਂਦੇ ਆ। ਇਹ ਸ਼ੁਰੂ ਹੋ ਜਾਂਦਾ 6 ਸਾਲ ਦੀ ਉਮਰ ਤੋਂ। ਜਿਵੇਂ ਜਿਵੇਂ ਬੱਚੇ ਦੇ ਨਵੇਂ ਦੰਦ ਆਉਂਦੇ ਜਾਂਦੇ ਆ, ਉਵੇਂ ਉਵੇਂ ਅਸੀਂ ਉਹਨਾਂ ਨੂੰ ਸੀਲ ਕਰਦੇ ਜਾਂਦੇ ਆ। ਤਾਂ ਜਿਹੜੇ ਜਿਹੜੇ ਬੱਚੇ ਦੇ ਪਿਟ ਐਂਡ ਫਿਸ਼ਰ ਸੀਲੈਂਟਸ ਲੱਗ ਜਾਂਦੇ ਆ, ਉਹਦੇ ਖਾਣਾ ਨਹੀਂ ਫਸਦਾ ਹੈਗਾ, ਉਹਦੇ ਦੰਦ ਕੀੜੇ ਤੋਂ ਬਚ ਜਾਂਦੇ ਆ।
ਸਾਰੀ ਉਮਰ ਹੀ ਨਹੀਂ ਕੀੜਾ ਲੱਗੂਗਾ?
ਸਾਰੀ ਉਮਰ ਵੀ ਨਹੀਂ ਲੱਗ ਸਕਦਾ ਜੇ ਤੁਸੀਂ ਪ੍ਰੋਪਰ ਕੇਅਰ ਕਰੋਗੇ ਤਾਂ। ਦੇਖੋ, ਇਹਦਾ ਸਾਡੀ, ਮੈਂ ਫੇਰ ਉਹੀ ਗੱਲ ਕਹੂੰਗਾ ਕਿ ਅਸੀਂ ਰੱਬ ਦੇ ਦਿੱਤੇ ਦੰਦ ਤਾਂ ਮੰਨ ਲਓ ਕਿਸੇ ਕਾਰਨ ਕਰਕੇ।